ਖੜੋ ਯਾਰ। ਲੈ ਉਹ ਬੰਨ ਕੇ ਯਾਰ ਟੂਟ ਤੁਸੀਂ ਫੇਰ ਪੈ ਗਏ। ਉੱਠੋ ਓਏ, ਮੇਰਾ ਤੁਸੀਂ ਲੇਟ ਕਰਾਓਗੇ ਕੰਮ, ਮੈਂ ਪਹਿਲਾਂ ਹੀ ਲੇਟ ਚੱਲਦਾ। ਉੱਠ ਓਏ ਮਾਮੇ ਦਾ ਮੁੰਡਿਆ, ਉੱਠ ਓਏ ਚਾਚੇ ਦਾ ਮੁੰਡਿਆ ਤੂੰ ਵੀ। ਉਹ ਮਾਮੇ ਦੇ ਮੁੰਡਿਆ, ਤੂੰ ਯਾਰ ਜਮੀ ਸ਼ਰਮ ਲਾਹੀ ਹੈਗੀ, ਕੀ ਹੋ ਗਿਆ ਤੈਨੂੰ?
ਵਗ ਜਾਂਗੇ ਯਾਰ, ਆਪਾਂ ਨੇ ਕਿਹੜਾ ਜਾ ਕੇ ਗੁਲਾਬ ਜਾਮਣਾ ਪਕਾਉਣੀਆਂ ਨੇ।
ਉਹ ਫੁੱਫੜਾ, ਉਹ ਤੂੰ ਆਹ ਲਾਲ ਜੀ ਟਾਈ ਲਾ ਕੇ ਪੈ ਗਿਆ ਯਾਰ, ਤੇਰੇ ਸਾਂਪ ਪਾਉਣ ਵੀ ਤਾਂ ਤੂੰ ਹੱਥ ਮੂਹਰੇ ਕਰ ਦੇਗਾ, ਉੱਥੇ ਮਿਲਣੀਆਂ ਭੈਣਾਂ ਵਧਾਵਾ ਕਰੂ ਯਾਰ।
ਉਹ ਬਾਗ ਚੱਲਦੇ ਆ, ਤੜਕੀ ਬੰਨ ਲਿਆ ਲਾਂਗੜ ਜਾ, ਗਾਹਾਂ ਦੀ ਭੱਜੀ ਜਾਂਦੀ ਹੈਗੀ ਉਹ।
ਚਾਚੇ ਦੇ ਮੁੰਡਿਆ, ਗੱਡੀ ਤਾਂ ਤਹੀਂ ਚਲਾਉਣੀ ਆ ਯਾਰ, ਤੂੰ ਹੀ ਸੁੱਤਾ ਪਿਆਗਾ ਉੱਥੇ, ਭੈਣਾਂ ਵਿੱਚ ਠੋਕ ਦੇਗਾ ਕਿਸੇ ਦੇ।
ਕੱਚੇ ਮਾਲ ਤੇ ਚੱਲੇ ਹੋਇਆ, ਗੱਡੀ ਦਾ ਬੁਰਕੀਆਂ ਵੜਦੀ ਜਾਊ।
ਉੱਠਦੇ ਨਹੀਂ ਫਿਰ ਤੁਸੀਂ ਹੁਣ?
ਓਏ ਉੱਠ ਖੜਾਂਗੇ ਯਾਰ, ਜਦੋਂ ਉੱਠਣ ਜੋਗੇ ਕਰ ਦੇਗਾ।
ਖੜ ਜਾਓ ਫਿਰ, ਤੈਨੂੰ ਮੈਂ ਕਰਦਾ ਉੱਠਣ ਜੋਗੇ ਓਏ, ਹੁਣ ਇੱਥੇ ਹੀ ਪਏ ਰਹੋ ਚੰਗਾ।
ਓਏ ਆ ਜਾ, ਅਸੀਂ ਸਜੇ ਧਜੇ ਬੈਠੇ ਆਂ, ਕਿਉਂ ਲੇਟ ਕਰਿਆ?